ਉਹ ਸੇਂਗ ਬਾਂਸਾ ਜਮਾ ਮੈਕਸ ਹਸਪੀਟਲ ਮੋਹਾਲੀ ਐਸੀ 365 ਦਾ ਦੇ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਦੋਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੋ کہہ ਰਹੇ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਤੁਹਾਡੇ ਕੋਲ ਬੈਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਮਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਦੀ ਪਈ ਐ ਆ ਸਾਰੀ ਖਾਦੀ ਪਈ ਐ ਆ ਬੈਠ ਸਾਰੀ ਤੇ ਆ ਸਾਰੇ ਬੈਠੇ ਤੱਕ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਕਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ 'ਚ ਨਹੀਂ ਸ਼ਿਫਟ ਕਰਦੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਅਜੇ ਨਹੀਂ ਉਹ ਵਿਚਾਰੀ ਛੋਟੀ ਜੀ ਹਮੇ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਫੋਮ ਖੜਿਆ ਨੂੰ ਹਮਾਰੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਉਹ ਪਹਿਲੇ ਫਾਈਲ ਦੇਖੀ ਆ ਵੀ ਹੋਟਲ ਤੇ ਹਮਾਰਾ ਜੀ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਆ ਸੀ ਕਿ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹਾਂਜੀ ਇਹ ਹੀ ਹੈ ਨਾ ਮੈਂ ਜਾਣੀ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਕਰ ਰਿਹਾ ਫੋਨ ਕਿ ਇਹਨਾਂ ਦੇ ਇੱਕ ਤਾਂ ਬੈੱਡ ਚ ਚੈੱਕ ਕਿਤੇ ਜਾਣ ਕਰਤੀ ਥਿਸ ਇਜ਼ ਗ੍ਰੋਸ ਇਨ ਹਿਊਮਨ ਅਥੀ ਟੇ ਟੋ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਭਈ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ ਨੇ ਗੂਰ ਸਿੰਘ ਬਹਿਨ ਸਾਹਿਬ ਮੈਕਸ ਹਸਪੀਟਲ ਮੋਹਾਲੀ ਆ ਜੀ ਤੁਹਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਹਨਾਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੋ ਕਹਿ ਰਿਹਾ ਕਿ ਹੁਣ ਖੜ੍ਹਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਤੁਹਾਡੇ ਕੋਲ ਬੈੱਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੇਚ ਟੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮਰਜੈਂਸੀ ਦਿਖਾਓ ਖਾਲੀ ਪਈ ਹੈ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਲੀ ਪਈ ਹੈ ਆ ਸਾਰੀ ਖਾਲੀ ਪਈ ਹੈ ਆ ਬੈੱਡ ਖਾਲੀ ਹੈ ਆ ਸਾਰੇ ਬੈੱਡ ਇੱਧਰ ਦਿਖਾਓ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਕਿੰਨਾ ਸਰ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਅਜੇ ਨਹੀਂ ਉਹ ਬਚਾਰੀ ਛੋਟੀ ਜੀ ਹਮੇ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆ ਹਾਂ ਸਾਡੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਉਹ ਪਹਿਲੇ ਫਾਈਲ ਦੇਖੀ ਆ ਵੀ ਬੋਲਦੇ ਆ ਮਰਜਾ ਜਿਹਾ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਆ ਸੀ ਕਿ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹਾਂਜੀ ਇਹੀ ਹੈ ਨਾ ਮਕਸਦ ਮੈਂ ਜਾਣੇ ਕਿ ਇਧਰ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਕਰ ਰਿਹਾ ਫੋਨ ਕਿ ਇਹਨਾਂ ਦੇ ਕਿੱਥੇ ਬੈੱਡ ਚੈੱਕ ਕੀਤੇ ਜਾਣ ਘੱਟੇ ਥਿਸ ਇਜ਼ ਗ੍ਰੋਸ ਇਨ ਹਿਊਮਨ ਅੱਥੇ ਇੱਥੇ ਉੱਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਭਈ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈੱਡ ਫੁੱਲ